7 ਜਨਵਰੀ 2023 ਤੋਂ ਲਗਭਗ 40-42 22-22 ਮਹੀਨੇ ਹੋ ਗਏ ਮੋਰਚੇ ਚੱਲਦੇ ਆ ਨਾ ਜਿਹੜਾ ਹੁਣ ਭਾਰਤ ਤੇ ਪਾਕਿਸਤਾਨ ਦਾ ਜੁੱਧ ਆਰੰਭ ਹੋਇਆ ਹੈ ਅੱਜ ਫੌਜ ਦੇ ਵਿੱਚ ਜੰਮੂ ਕੇ ਖੇਵਿਰ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਹਮਲਾ ਹੋਇਆ ਉੱਥੋਂ ਦੇ ਜਿਹੜੇ ਲੋਕ ਉਹਨਾਂ ਤੇ ਹਮਲਾ ਭਾਰਤ ਨੇ ਆ ਪਾਕਿਸਤਾਨ ਨੇ ਕੀਤਾ ਗੋਲੇ ਚੱਤੇ ਨੇ ਉਹਦੇ ਵਿੱਚ ਤਿੰਨ ਜਿਹੜੇ ਰਾਗੀ ਸਿੰਘ ਸੀਗੇ ਉਹ ਮਰ ਗਏ ਇੱਕ ਬੀਬੀ ਮਰੀ ਆ ਹੋਰ ਵੀ ਬਹੁਤ ਸਾਰੇ ਨੁਕਸਾਨ ਹੋਇਆ ਅਸੀਂ ਉਹਦੀ ਸ਼ਕਸਾਦਾਂ ਨੂੰ ਠਿਗਦੀ ਕਰਦੇ ਆ ਤੇ ਬੇਨਤੀ ਆ ਕਿ ਪੰਜਾਬ ਦੋਨਿਆਂ ਪਾਸਿਓਂ ਤੋਂ ਲਹਿੰਦਾ ਚੜਦਾ ਪੰਜਾਬ ਮਰ ਰਿਹਾ ਹੈ ਇਸ ਜੰਗ ਦੇ ਵਿੱਚ ਪਹਿਲਾਂ ਵੀ ਸਾਡਾ ਬਹੁਤ ਨੁਕਸਾਨ ਹੋਇਆ ਇਹ ਲੜਾਈ ਨਹੀਂ ਹੋਣੀ ਚਾਹੀਦੀ ਪਿਆਰ ਦਾ ਸਬੂਤ ਸਾਰਿਆਂ ਨੂੰ ਅੱਗੇ ਹੋ ਕੇ ਜਿਹੜਾ ਹੈਗਾ ਉਹ ਕਦਮ ਵਧਾਉਣੇ ਚਾਹੀਦੇ ਨੇ ਅਸੀਂ ਜੰਗ ਦੇ ਜਿਹੜੇ ਹੈਗੇ ਦੇਸ਼ ਨੂੰ ਭਾਰਤ ਨੂੰ ਜਾਹੋ ਦੋਨੇ ਦੇਸ਼ਾਂ ਦਾ ਆਪਸ ਵਿੱਚ ਬਹੁਤ ਕਹਾਣ ਹੋਣਾ ਹੈ ਜੰਗ ਸ਼ੁਰੂ ਤਾਂ ਹੁੰਦੀ ਆ ਸਰਕਾਰਾਂ ਦੇ ਕਹਿੰਦੇ ਜਦੋਂ ਜੰਗ ਚੱਲ ਜਾਂਦੀ ਹੈ ਫਿਰ ਜਦੋਂ ਖਤਮ ਹੁੰਦੀ ਹੈ ਫਿਰ ਉਹ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦੇ ਕਿਉਂਕਿ ਜੰਗ ਦੇ ਪਤਾ ਨਹੀਂ ਕਿਦੋਂ ਨੂੰ ਮੋੜ ਜੇ ਅੱਜ ਬਾਰਡਰ ਦੇ ਉੱਤੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਟਰਾਲੀਆਂ ਸਬਾਨ ਪਾ ਪਾ ਕੇ ਆਪਣੇ ਉਥੋਂ ਟੰਡ ਛੱਡ ਰਹੇ ਨੇ ਅੱਜ ਮੌਕ ਡ੍ਰਿਲ ਦਾ ਵੀ ਜਿਹੜਾ ਹੈਗਾ ਦੱਸਿਆ ਵੀ ਉਹ ਹਾਰਨ ਵੀ ਵੱਜਣਗੇ ਉਹ ਹੋਊਗਾ ਇਹ ਨਹੀਂ ਹੋਣਾ ਚਾਹੀਦਾ ਤੇ ਜੰਗ ਰੁਕਣੀ ਚਾਹੀਦੀ ਆ ਪੰਜਾਬ ਦਾ ਘਾਣਾ ਸਿੱਧਾ ਸਿੱਖਾਂ ਉੱਤੇ ਅੱਜ ਹਮਲਾ ਕੀਤਾ ਗਿਆ ਹੈਗਾ ਇਹ ਸਾਜ਼ਿਸ਼ਾਂ ਨੇ ਮੈਂ ਬੇਨਤੀ ਕਰਨਾ ਚਾਹਣਾ ਦੋਨੇ ਦੇਸ਼ਾਂ ਨੂੰ ਕਿ ਸ਼ਾਂਤੀ ਰੱਖੋ ਲੋਕਾਂ ਦਾ ਘਾਣਾ ਕਿਸੇ ਲੀਡਰ ਨੇ ਤਾਂ ਮਰਨਾ ਨਹੀਂ ਮਰਿਆ ਕੋਈ ਅਜਿਹਾ ਲੀਡਰ ਜੇ ਤੁਸੀਂ ਮਝਾਲਾਂ ਫੁੱਟੀਆਂ ਨੇ ਉਹਨਾਂ ਨੂੰ ਛੋਹੋ ਇੱਕ ਦੂਜੇ ਨੂੰ ਲੋਕਾਂ ਦਾ ਘਾਣਾ ਕਿਉਂ ਹੁੰਦਾ ਇਸ ਜੰਗਾਂ ਦੇ ਵਿੱਚ ਲੋਕ ਕਿਉਂ ਮਾਰੇ ਜਾਂਦੇ ਨੇ ਅੱਜ ਜਿਨ੍ਹਾਂ ਦੇ ਘਰਾਂ ਦੇ ਉੱਤੇ ਬੰਬ ਡਿੱਗੇ ਨੇ ਚਾਹੇ ਉਹ ਪਾਕਿਸਤਾਨ ਦੇ ਵਿੱਚ ਨੇ ਚਾਹੇ ਇੱਥੇ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਨੇ ਉਹ ਸਾਰੀ ਉਹਨਾਂ ਦੇ ਹਾਲਾਤ ਜਾ ਕੇ ਦੇਖੋ ਕਿਸ ਤਰ੍ਹਾਂ ਜੰਗ ਦੇ ਵਿੱਚ ਰੋਂਦੇ ਕਰ ਲੌਂ ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ ਕਈ ਲੋਕ ਬਹੁਤ ਖੁਸ਼ ਹੁੰਦੇ ਨੇ ਜੰਗ ਲੱਗੂਗੀ ਜੰਗ ਦਾ ਨੋਂ ਹੀ ਮਾੜਾ ਲੜਾਈ ਦਾ ਨੋਂ ਮਾੜਾ ਹੈ ਇਹ ਨਹੀਂ ਹੋਣੀ ਚਾਹੀਦੀ ਪਰ ਜੇ ਲੱਗਦੀ ਆ ਜੰਗ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਇਹ ਭਾਰਤ ਦੇ ਸਾਡਾ ਅਸੀਂ ਵੀ ਤੁਹਾਡੇ ਨਾਲ ਆ ਪਰ ਅਸਲੀ ਜਿਹੜੀ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਆ ਨਾ ਕਿ ਇੱਕ ਦੂਜੇ ਤੇ ਦੂਸ਼ਣਵਾਦੀ ਜਾਂ ਹੋਰ ਜਦੋਂ ਕਾਰਨਬਾਰੀ ਕਰਨੇ ਫਿਰ ਚੰਗੀ ਤਰ੍ਹਾਂ ਕਰੋ ਅਸੀਂ ਵੀ ਤੁਹਾਡੇ ਨਾਲ ਦਲਮਨ ਸਰਪਾ ਕਰਵਾ ਤੇ ਅਸੀਂ ਕਹਿੰਦੇ ਆ ਵੀ ਜਿਹੜੀ ਪੰਜਾਬ ਦੇ ਲੋਕ ਨੇ ਉਹ ਅਮਨ ਸ਼ਾਂਤੀ ਦੇ ਨਾਲ ਆ ਰਹਿਣ ਅੱਜ ਸਾਨੂੰ ਜਿਹੜਾ ਹੈਗਾ ਕਾਰਵਾਈ ਕਰਕੇ ਦੋਨਾਂ ਦੇਸ਼ਾਂ ਆਪਾਂ ਪੰਜਾਬ ਦੇ ਚੜ੍ਹਦੇ ਪਹਾਲੇ ਦੇ ਜਿੰਦਜ਼ਾਮ ਨੂੰ ਮਾਰਿਆ ਜਾ ਰਿਹਾ ਸਰਕਾਰਾਂ ਗੁਜਰਾਤ ਦੇ ਬਾਟਰ ਤੋਂ ਕਿਉਂ ਨਹੀਂ ਲਾਉਂਦੀਆਂ ਜੰਗ ਉਥੇ ਲਾਉਣ ਵੇਗਵਾਰੀ ਹੀ ਪੰਜਾਬ ਨੂੰ ਕਿਉਂ ਨਾ ਜਾਂਦਾ ਪੰਜਾਬ ਦੇ ਬੇਹੱਦ ਜਿਹੜੇ ਹਾਲਾਤ ਨੇ ਉਹਨਾਂ ਨੂੰ ਖਤਮ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਸਰਕਾਰਾਂ ਦੋਨੇ ਪਾਸੋਂ ਮਾਰਨਾ ਚਾਹੁੰਦੀਆਂ ਨੇ ਇਸ ਕਰਕੇ ਜਿਹੜੇ ਲੋਕ ਨੇ ਉਹ ਵੀ ਤਿਆਰ ਪਰ ਤਿਆਰ ਰਹਿਣ ਜੇ جنگ ਜਾਦੇ ਚੱਲਦੀ ਆ ਸਾਨੂੰ ਵੀ ਤਿਆਰ ਪਰ ਤਿਆਰ ਰਹਿਣਾ ਚਾਹੀਦਾ ਅਸੀਂ ਵੀ ਆਪਣੇ ਭਾਰਤ ਦੇਸ਼ ਵੱਲੋਂ ਅਸੀਂ ਵੀ ਲੜਨ ਨੂੰ ਤਿਆਰ ਆ ਸਾਨੂੰ ਵੀ ਦਿਓ ਸਾਰਾ ਕੁਝ ਸਾਨੂੰ ਵੀ ਦਿਓ ਅਸੀਂ ਵੀ ਜੰਗ ਦੇ ਮਤਲਬ ਜਾਵਾਂਗੇ ਦਿਓ ਟੈਂਕ ਤੋਪ ਅਸੀਂ ਵੀ ਲੜਜੋ ਜੰਗ ਦੀ ਗੱਲ ਆ ਜਾਂਦੀ ਆ ਦੇਸ਼ ਦੀ ਗੱਲ ਆ ਜਾਂਦੀ ਆ ਉਹ ਸਾਰਿਆਂ ਨੂੰ ਇੱਕ ਮੁੱਠ ਹੋਣਾ ਚਾਹੀਦਾ ਅਸੀਂ ਜੰਗ ਨਹੀਂ ਚਾਹੁੰਦੇ ਅਸੀਂ ਅਮਨ ਸ਼ਾਂਤੀ ਚਾਹੁੰਦੇ ਆ ਅਮਨ ਸ਼ਾਂਤੀ ਹੋਣਾ ਅਮਨ ਸ਼ਾਂਤੀ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਰੋਕ ਹੋਣੀ ਚਾਹੀਦੀ ਹੈ ਜਿਹੜੇ ਅਸਲ ਦੋਸ਼ੀ ਨੇ ਉਹਨਾਂ ਦੀ ਤਹਿ ਤੱਕ ਜਾ ਕੇ ਉਹਨਾਂ ਨੂੰ ਮਾਰਨਾ ਚਾਹੀਦਾ ਦੋਸ਼ੀਆਂ ਨੂੰ ਉਹਨਾਂ ਨੂੰ ਚਾਹੇ ਬੰਬਾਂ ਨਾਲ ਉਹਨਾਂ ਨੂੰ ਛਿੱਟੋ ਚਾਹੇ ਉਹਨਾਂ ਨੂੰ ਗੋਲੀਆਂ ਮਾਰੋ ਅਸਲ ਦੋਸ਼ੀ ਮਾਰਨੇ ਚਾਹੀਦੇ ਨੇ ਨਾ ਕਿ ਨਿਰਦੋਸ਼ਾਂ ਦਾ ਕਤਲ ਸਾਨੂੰ ਬੰਨਣਾ ਚਾਹੀਦਾ ਜਿਹਨੇ ਸਰਕਾਰ ਅੱਜ ਜਿਹੜੇ ਮਰੇ ਨੇ ਪਾਕਿਸਤਾਨ ਦੇ ਵਿੱਚ ਜਾਂ ਭਾਰਤ ਦੇ ਵਿੱਚ ਉਹਨਾਂ ਦਾ ਨੁਕਸਾਨ ਹੋਇਆ ਕਿਸੇ ਲੀਡਰ ਦਾ ਕਿਸੇ ਦਾ ਹੋਰ ਦਾ ਨਹੀਂ ਮੈਂ ਜਿਹੜੇ ਸਾਰੇ ਲੀਡਰ ਚੰਪਲ ਚੰਪਲ ਰੋਲਾ ਪਾਉਂਦੇ ਨੇ ਉਹ ਸਾਰੇ ਮੈਦਾਨ ਦੇ ਵਿੱਚ ਜਾਣ ਆਪੋ ਆਪਣੇ ਬੱਚਿਆਂ ਨੂੰ ਭੇਜਣ ਫੇਰ ਲੋਕੂ ਪਤਾ ਤੁਹਾਨੂੰ ਵੀ جنگ ਕੀ ਚੀਜ਼ ਹੁੰਦੀ ਆ ਤੁਸੀਂ ਤਾਂ ਬੈਠੇ ਪੁਰਸ਼ਾਂ ਦੇ ਹੁਕਮ ਦੇ ਦੇਣੋ ਜੰਗ ਲੱਗ ਗਈ ਜੰਗ ਜੰਗ ਦਾ ਨੌਂ ਹੀ ਮਾਲਾ ਇਸ ਕਰਕੇ ਹੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਬੈਠੇ ਆ ਸਾਰੀਆਂ ਸੰਗਤਾਂ ਚੜ੍ਹਦੀ ਕਲਾ ਦੇ ਵਿੱਚ ਰਹਿਣ ਤਿਆਰ ਪਰ ਤਿਆਰ ਰਹਿਣ ਹਥਿਆਰ ਬੰਦ ਰਹਿਣ ਜੇ ਕੋਈ ਚੜ੍ਹ ਕੇ ਆਊਗਾ ਚੜ੍ਹ ਕੇ ਆਏ ਨੂੰ ਤੇਗ ਪੱਕੀ ਨਿਮਕਿ ਆਏ ਨੂੰ ਦੇਗ ਪੱਕੀ ਇਹ ਅਸੂਲ ਆ ਜਿਹੜੇ ਅੱਜ ਜੋ ਵੀ ਅੱਜ ਹੋ ਰਿਹਾ ਇਹ ਬਹੁਤ ਵੱਡਾ ਮਾੜਾ ਹੈ ਪਰ ਜੇ ਸਾਡੇ ਉੱਤੇ ਕੋਈ ਚੜ ਕੇ ਆਉਂਦਾ ਫਿਰ ਉਹਦਾ ਜਵਾਬ ਦੇਣਾ ਵੀ ਬਣਦਾ ਹੈ ਅਸੀਂ ਨਾਲ ਆ ਅਸੀਂ ਇੱਥੋਂ ਦੇ ਵਸਿੰਦੇ ਆ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਦਾ ਮਰਨ ਹੋਵੇ ਲੋਕਾਂ ਦਾ ਘਾਣ ਹੋਵੇ ਬੰਬ ਛਿੜ ਛਿੜ ਕੇ ਲੋਕਾਂ ਦਾ ਜਿਹੜੀ ਹੈਗੀ ਆ ਦੋਨੇ ਪਾਸੇ ਤੋਂ ਬਹੁਤ ਨੁਕਸਾਨ ਹੋ ਰਿਹਾ ਹੋਊਗਾ ਜੇ ਵੱਡੇ ਪੱਧਰ ਤੇ ਜੇ ਇਹ ਜੰਗ ਫੇਰ ਹੋਰ ਵਿਸ਼ਾਲ ਵੱਡਾ ਰੂਪ ਲੈ ਲੈਂਦੀ ਆ ਫਿਰ ਬਹੁਤ ਵੱਡਾ ਨੁਕਸਾਨ ਆ ਲੋਕਾਂ ਦਾ ਨੁਕਸਾਨ ਆ ਨਾ ਕਿ ਜਿਹੜੇ ਸਰਕਾਰ ਦੇ ਨੁਮਾਇੰਦੇ ਬੈਠੇ ਨੇ ਉਥੇ ਸਰਕਾਰੀ ਕੁਰਸੀਆਂ ਤੇ ਉਹ ਤਾਂ ਬਸ ਜਦੋਂ ਕੋਈ ਕਾਰਵਾਹੀ ਹੁੰਦੀ ਆ ਥਪਤ ਪਾ ਦਿੰਦੇ ਨੇ ਮੇਜ਼ਾਂ ਨੂੰ ਬੇਖੋਸ਼ੀ ਮਰੌਂਦ ਰਿਆਂ ਸੀ ਅੱਜ ਆ ਕਰਦਾ ਆ ਕਰਦਾ ਜਿਹੜਾ ਉਹਨਾਂ ਕੋਲ ਵੀ ਬਹੁਤ ਗੁੱਸਾ ਹੋਰ ਵੀ ਦੇਸ਼ ਆਉਣ ਗੇਸ ਲੜਾਈ ਦੇ ਵਿੱਚ ਇਸ ਕਰਕੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਅਸੀਂ ਵੀ ਤੁਹਾਡੇ ਨਾਲ ਆ ਪਰ ਉਹ ਨਿਰਦੋਸ਼ ਲੋਕਾਂ ਨਾਲ ਇਹਦੇ ਵਿੱਚ ਮਾਰ ਜਣਾ ਪਾਵਰ ਕਾਨੂੰਨਾਂ ਨਾ ਬਣਾਓ ਜਿਹੜੇ ਅੱਤਵਾਦੀ ਨੇ ਜਿਨ੍ਹਾਂ ਨੇ ਇਹੋ ਕੰਮ ਕਾਰਵਾਈਆਂ ਕੀਤੀਆਂ ਨੇ ਉਹਨਾਂ ਦਾ ਨਿਸ਼ਾਨਾ ਉਹਨਾਂ ਨੂੰ ਬਣਾਉਣਾ ਚਾਹੀਦਾ ਉਹਨਾਂ ਉੱਤੇ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਉਹਨਾਂ ਨੂੰ ਬੇਸ਼ੱਕ ਮਾਰਿਆ ਜਾਵੇ ਤੇ ਜਿਹੜੇ ਕਾਰਵਾਈਆਂ ਕਰਦੇ ਨੇ ਅੱਤ ਚੱਕੀ ਹੋਈ ਆ ਹੁਣ ਮੈਂ ਪੁੱਛਣਾ ਚਾਹਉਨਾ ਜਿਹੜੇ ਗੋਦੀ ਮੀਡੀਆ ਸਾਨੂੰ ਅਰਥਵਾਦੀ ਅਰਥਵਾਦੀ ਖਾਲਸਾ ਨਹੀਂ ਖਾਲਸਾ ਨਹੀਂ ਕਰਦੇ ਸੀ ਅੱਜ ਕਿਵੇਂ ਸਿੱਖਤਵਾਂ ਜਿਆਦਾ ਆਉਂਦੇ ਨੇ ਅੱਜ ਤੁਸੀਂ ਕਿਵੇਂ ਸਿੱਖਾਂ ਦੇ ਸੋਇਲੇ ਗਾਉਨੇ ਹੋ ਵੀ ਸਿੱਖ ਜੰਗ ਦੇ ਵਿੱਚ ਮੂਰੇ ਹੋ ਕੇ ਲੜਨ ਪਤਾ ਪੂਰੇ ਬਲਡ ਨੂੰ ਪਤਾ ਗੋਦੀ ਮੀਡੀਆ ਨੂੰ ਨਹੀਂ ਪੂਰੇ ਬਲਡ ਨੂੰ ਪਤਾ ਸਿੱਖਾਂ ਦੀ ਤਾਕਤ ਦਾ ਵੀ ਜਿੱਥੇ ਸਿੱਖ ਖੜ੍ਹ ਕੇ ਵੀ ਸਿੱਖਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ ਜਦੋਂ ਸਿੱਖਾਂ ਵੱਲੋਂ ਇਹ ਲੜਾਈ ਜਿਹੜੀ ਜੰਗ ਦੇ ਵਿੱਚ ਮੈਦਾਨ ਜਾਣ ਜਾਊਗਾ ਸਿੱਖ ਪਲਟਣਾ ਜੋ ਜਾਣਗੇ ਕਦੇ ਵੀ ਉਹ ਜਿਹੜਾ ਬਾਪਸ ਹਾਰ ਕੇ ਨਹੀਂ ਹੁੰਦਾ ਜਿੱਤ ਕੇ ਆਉਂਦੇ ਜਿੱਤੇ ਦੇ ਢੰਡੀ ਗੱਡੇ ਜਾਂਦੇ ਨਹੀਂ ਸਿੱਖਾਂ ਦੇ ਵੱਲੋਂ ਜਿਹੜੇ ਹੌਸਲੇ بلند ਦੇ ਨਾਲ ਲੜਾਈ ਲੜੀ ਜਾਂਦੀ ਆ ਅੱਜ ਸਿੱਖਾਂ ਦੇ ਸੋਹਲੇ ਗਾਏ ਜਾ ਰਹੇ ਨੇ ਸਿੱਖਾਂ ਨੂੰ ਕਿਹਾ ਜਾ ਰਿਹਾ ਬਹੁਤ ਚੰਗੇ ਕਿਉਂਕਿ ਇਹਨਾਂ ਨੇ ਹੁਣ ਵਰਤਨਾ ਸਿੱਖਾਂ ਨੂੰ ਸਾਨੂੰ ਵਰਤ ਰਹੇ ਨੇ ਸਾਡੇ ਜਿਹੜੇ ਹੱਕ ਨੇ ਉਹ ਸਰਕਾਰ ਦੇਵੇ ਜਿਹੜੇ ਬੰਦੀ ਸਿੰਘ ਨੇ ਉਹ ਸਾਡੇ ਫੇਰ ਅਸੀਂ ਅਸੀਂ ਵੀ ਜਾਵਾਂਗੇ ਭਾਈ ਜਗਤਾਰ ਸਿੰਘ ਹਵਾਰਾ ਸਾਰੇ ਬੰਦੀ ਸਿੰਘ ਰਿਹਾ ਕਰੋ ਸਾਨੂੰ ਦੇਰ ਟੰਗ ਤੋਂ ਪਾਸ ਵੀ ਲੜਾਂਗੇ ਜਾ ਕੇ ਜਿਹੜਾ ਹੈਗਾ ਉਥੇ ਦੁਸ਼ਮਣ ਵਾਲਾ ਅਸੀਂ ਵੀ ਇਸ ਸਟੇਜ ਤੇ ਬਸੇ ਆਂ ਪੰਜਾਬ ਦੇ ਸਾਡੀਆਂ ਤੁਸੀਂ ਮੰਗਾ ਨਹੀਂ ਮੰਨਦੇ ਸਾਨੂੰ ਪਾਣੀ ਵੀ ਸਾਡਾ ਖੋਹ ਲਿਆ ਤੁਸੀਂ ਸਾਡੇ ਬੰਦੀ ਸਿੰਘ ਵੀ ਬੰਦ ਕਰਤੇ ਸਾਡੇ ਕਿਹੜੇ ਕਿਹੜੇ ਹੱਕ ਨਹੀਂ ਹੋਏ ਸਾਡੇ ਹੱਕ ਦੇਵੋ ਜੇ ਅਸੀਂ ਤੁਹਾਡੇ ਨਾਲ ਖੜੇ ਅਸੀਂ ਕਿਹੜਾ ਭੱਜਦੇ ਆ ਪਹਿਲਾਂ ਵੀ ਇਸ ਹੁਣ ਬੋਦੀ ਵੀਡੀਓ ਨੂੰ ਕਹਿਣਾ ਚਾਹਣਾ ਜਿਹੜੀਆਂ ਪਹਿਲਾਂ ਜੰਗਾਂ ਹੋਈਆਂ ਨੇ ਸਾਰੀਆਂ ਸਿੱਖਾਂ ਦੀਆਂ ਬਦੌਲਤ ਜਿੱਤੀਆਂ ਗਈਆਂ ਨੇ ਅੱਜ ਵੀ ਜੇ ਇਹ ਜਿੱਤ ਹੋਣੀ ਆ ਸਿੱਖਾਂ ਦੀ ਬਦੌਲਤ ਹੀ ਹੋਣੀ ਆ ਤੇ ਤੁਸੀਂ ਆਪਣਾ ਮੂੰਹ ਬੰਦੇ ਰੱਖਿਆ ਕਰੋ ਗੋਦੀ ਮੀਡੀਆ ਵਾਲਿਓ ਤੁਸੀਂ ਮੂੰਹ ਬੰਦੇ ਰੱਖੋ ਆਪਣਾ ਸਾਨੂੰ ਅੱਤਵਾਦੀ ਕਹਿੰਦੇ ਸਾਨੂੰ ਵੱਖਵਾਦੀ ਕਹਿੰਦੇ ਆਸੀਂ ਸਤਵਾਦੀ ਆਸੀਂ ਸੱਚ ਦਾ ਹਮੇਸ਼ਾ ਸਾਥ ਦੇਣਾ ਤੇ ਗੱਜਦੇ ਰਹਾਂਗੇ ਜੇ ਜਿੱਥੇ ਵੀ ਲੋੜ ਪਈ ਆ ਅਸੀਂ ਖੜਾਂਗੇ ਅਸੀਂ ਹੱਕ ਸੱਚ ਦੇ ਨਾਲ ਖੜੇ ਆ ਭਾਰਤ ਸਾਡਾ ਦੇਸ਼ ਆ ਪੰਜਾਬ ਸਾਡਾ ਆ ਸਾਰੇ ਪਾਸੇ ਸਿੱਖ ਨੇ ਉਧਰ ਵੀ ਸਾਡੇ ਸਿੱਖ ਨੇ ਗੁਰੂ ਘਰ ਨੇ ਉਧਰ ਵੀ ਇਹ ਨਜਾਇਜ਼ ਹਮਲੇ ਨਹੀਂ ਹੋਣੇ ਚਾਹੀਦੇ ਉਥੇ ਨਿਸ਼ਾਨੇ ਸਾਧੋ ਜਿੱਥੇ ਤੁਹਾਡੇ ਦੂਸਰੋਂ ਬੈਠੇ ਨੇ ਲੋਕਾਂ ਉਤੇ ਬੰਬਵਾਰੀ ਜਾਂ ਲੋਕਾਂ ਉਤੇ ਮਦਹਿਲਾਂ ਨਾਲ ਛਿਡੋ ਇਸ ਕਰਕੇ ਬੇਨਤੀ ਆਸੀਂ ਜਗ ਦੇ ਮੈਦਾਨ ਦੇ ਵਿੱਚ ਜਾਣ ਨੂੰ ਤਿਆਰ ਆ ਸਾਡੇ ਸਿੱਖਾਂ ਦੇ ਮਸਲੇ ਨੇ ਪਹਿਲ ਦੇ ਆਧਾਰ ਤੇ ਹੱਲ ਹੋਣ ਤੇ ਜੇ ਜੰਗ ਲੱਗਦੀ ਆ ਫਿਰ ਖਾਲਸਾ ਰਾਜ ਵੀ ਆਊਗਾ ਇਹ ਵੀ ਸਾਰੇ ਜਿਹੜੇ ਨੌਜਵਾਨ ਨੇ ਕਮਰ ਕਸ ਕੇ ਅਸਕੇ ਰੱਖਿਓ ਖਾਲਸਾ ਰਾਜ ਬਣੂਗਾ ਜੇ ਜੰਗ ਲੱਗੂਗੀ ਤਾਂ ਖਾਲਸਾ ਰਾਜ ਵੀ ਬਣਨਾ ਇਸ ਕਰਕੇ ਇਹ ਸਾਡਾ ਦੇਸ਼ ਆ ਤੇ ਅਸੀਂ ਇਹਦੇ ਨਾਲ ਖੜੇ ਆ ਜੋ ਵੀ ਕਾਰਵਾਈ ਹੋਊਗੀ ਦਲਪੰਥ ਨਿਆਂਗ ਸਿੰਘ ਦਲਪੰਥ ਸਾਰੇ ਨਾਲ ਨੇ ਅਸੀਂ ਜਿਹੜੇ ਮਾਰੇ ਗਏ ਨੇ ਲੋਕ ਗ੍ਰਾਂਥੀ ਸਿੰਘ ਰਾਗੀ ਸਿੰਘ ਹੋਰ ਆਵਾਮ ਜਿਹੜੇ ਮਾਰੇ ਗਏ ਨੇ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਆ ਉਹਨਾਂ ਦੇ ਪਰਿਵਾਰਾਂ ਦੇ ਨਾਲ ਅਸੀਂ ਦੁੱਖ ਦੇ ਵਿੱਚ ਸ਼ਰੀਕ ਹੁੰਨੇ ਆ ਆਮ ਲੋਕਾਂ ਨੂੰ ਨਾ ਮਾਰੋ ਦੋਸ਼ੂਣਾਂ ਨੂੰ ਮਾਰੋ ਜੇ ਤੁਹਾਡੇ ਕੋਲੇ ਤਾਕਤ ਆ ਇਹ ਆਪਲਾ ਦਾ ਬੇਨਤੀ ਆ ਕਿ ਸ਼ਾਂਤੀ ਚਾਹੀਦੀ ਹੈ ਸ਼ਾਂਤੀ ਦੇ ਵਿੱਚ ਰਹੋ ਕੌਮੀ ਇਨਸਾਫ ਮੋਰਚਾ ਜੰਮੀਗੜ੍ਹ 7 ਜਨਵਰੀ 2023 ਤੋਂ ਲਗਾਤਾਰ ਚੱਲਿਆ 22-27 ਮਹੀਨੇ ਹੋ ਗਏ ਮੋਰਚਾ ਚੱਲਦਿਆਂ ਨੂੰ ਜਿਹੜਾ ਹੁਣ ਭਾਰਤ ਤੇ ਪਾਕਿਸਤਾਨ ਦਾ ਜੁੱਧ ਆਰੰਭ ਹੋਇਆ ਹੈ ਅੱਜ ਕੌਂਸ ਦੇ ਵਿੱਚ ਜੰਮੂ ਕੇ ਵੀਰ ਦੇ ਵਿੱਚ ਦੂਦਾਰਾ ਸਾਹਿਬ ਤੇ ਹਮਲਾ ਹੋਇਆ ਉੱਥੋਂ ਦੇ ਜਿਹੜੇ ਲੋਕ ਉਹਨਾਂ ਤੇ ਹਮਲਾ ਭਾਰਤ ਨੇ ਆਇਆ ਪਾਕਿਸਤਾਨ ਨੇ ਕੀਤਾ ਗੋਲੇ ਚੱਤੇ ਨੇ ਉਹਦੇ ਵਿੱਚ ਤਿੰਨ ਜਿਹੜੇ ਰਾਗੀ ਸਿੰਘ ਸੀਗੇ ਉਹ ਮਰ ਗਏ ਇੱਕ ਬੀਬੀ ਮਰੀ ਆ ਹੋਰ ਵੀ ਬਹੁਤ ਸਾਰੇ ਨੁਕਸਾਨ ਹੋਇਆ ਅਸੀਂ ਉਹਦੀ ਸ਼ਰਕ ਸਾਧਾਂ ਨੂੰ ਸ਼ਿਕਾਇਤੀ ਕਰਦੇ ਆ ਤੇ ਬੇਨਤੀ ਆ ਕਿ ਪੰਜਾਬ ਦੋਨਿਆਂ ਪਾਸਿਓਂ ਤੋਂ ਲਹਿੰਦਾ ਚੜਦਾ ਪੰਜਾਬ ਮਰ ਰਿਹਾ ਹੈ ਇਸ ਜੰਗ ਦੇ ਵਿੱਚ ਪਹਿਲਾਂ ਵੀ ਸਾਡਾ ਬਹੁਤ ਨੁਕਸਾਨ ਹੋਇਆ ਇਹ ਲੜਾਈ ਨਹੀਂ ਹੋਣੀ ਚਾਹੀਦੀ ਪਿਆਰ ਦਾ ਸਬੂਤ ਸਾਰਿਆਂ ਨੂੰ ਅੱਗੇ ਹੋ ਕੇ ਜਿਹੜਾ ਹੈਗਾ ਉਹ ਕਦਮ ਵਧਾਉਣੇ ਚਾਹੀਦੇ ਨੇ ਅਸੀਂ ਜੰਗ ਦੇ ਜਿਹੜੇ ਹੈਗੇ ਦੇਸ਼ ਨੂੰ ਭਾਰਤ ਨੂੰ ਜਾਂ ਹੋਰ ਦੋਨੇ ਦੇਸ਼ਾਂ ਦਾ ਆਪਸ ਵਿੱਚ ਬਹੁਤ ਕਹਾਣ ਹੋਣਾ ਹੈ ਜੰਗ ਸ਼ੁਰੂ ਤਾਂ ਹੁੰਦੀ ਆ ਸਰਕਾਰਾਂ ਦੇ ਕਹਿਣੇ ਕਿ ਜਦੋਂ ਜੰਗ ਚੱਲ ਜਾਂਦੀ ਹੈ ਫਿਰ ਜਦੋਂ ਖਤਮ ਹੁੰਦੀ ਆ ਫਿਰ ਉਹ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦੇ ਕਿਉਂਕਿ ਜੰਗ ਦੇ ਪਤਾ ਨਹੀਂ ਕਿਦੋਂ ਨੂੰ ਮੋੜ ਜੇ ਅੱਜ ਬਾਰਡਰ ਦੇ ਉੱਤੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਓਹ ਟਰਾਲੀਆਂ ਸਵਾਨ ਪਾ ਪਾ ਕੇ ਆਪਣੇ ਉਥੋਂ ਪਿੰਡ ਛੱਡ ਰਹੇ ਨੇ ਅੱਜ ਮੌਕ ਡ੍ਰਿਲ ਦਾ ਵੀ ਜਿਹੜਾ ਹੈਗਾ ਦੱਸਿਆ ਵੀ ਉਹ ਹਾਰਨ ਵੀ ਵੱਜਣਗੇ ਉਹ ਹੋਊਗਾ ਇਹ ਨਹੀਂ ਹੋਣਾ ਚਾਹੀਦਾ ਤੇ ਜੰਗ ਰੁਕਣੀ ਚਾਹੀਦੀ ਆ ਪੰਜਾਬ ਦਾ ਘਾਣਾ ਸਿੱਧਾ ਸਿੱਖਾਂ ਉੱਤੇ ਅੱਜ ਹਮਲਾ ਕੀਤਾ ਗਿਆ ਹੈਗਾ ਇਹ ਸਾਜ਼ਿਸ਼ਾਂ ਨੇ ਮੈਂ ਬੇਨਤੀ ਕਰਨਾ ਚਾਹੁੰਨਾ ਦੋਨੇ ਦੇਸ਼ਾਂ ਨੂੰ ਕਿ ਸ਼ਾਂਤੀ ਰੱਖੋ ਲੋਕਾਂ ਦਾ ਘਾਣਾ ਕਿਸੇ ਲੀਡਰ ਨੇ ਤਾਂ ਮਰਨਾ ਨਹੀਂ ਮਰਿਆ ਕੋਈ ਅਜੇ ਤੱਕ ਲੀਡਰ ਇਹ ਤੁਸੀਂ ਮਝਾਲਾਂ ਫੁੱਟੀਆਂ ਨੇ ਇਹਨਾਂ ਨੂੰ ਸੋਧੋ ਇੱਕ ਦੂਜੇ ਨੂੰ ਲੋਕਾਂ ਦਾ ਕਹਣ ਕਿਉਂ ਹੁੰਦਾ ਇਸ ਜੰਗਾਂ ਦੇ ਵਿੱਚ ਲੋਕ ਕਿਉਂ ਮਾਰੇ ਜਾਂਦੇ ਨੇ ਅੱਜ ਜਿਨ੍ਹਾਂ ਦੇ ਘਰਾਂ ਦੇ ਉੱਤੇ ਬੰਬ ਡਿੱਗੇ ਨੇ ਚਾਹੇ ਉਹ ਪਾਕਿਸਤਾਨ ਦੇ ਵਿੱਚ ਨੇ ਚਾਹੇ ਇੱਥੇ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਨੇ ਉਹ ਸਾਰੀ ਉਹਨਾਂ ਦੇ ਹਾਲਾਤ ਜਾ ਕੇ ਦੇਖੋ ਕਿਸ ਤਰ੍ਹਾਂ ਜੰਗ ਦੇ ਵਿੱਚ ਰੋਂਦੇ ਕਰ ਲੌਂ ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ ਕਈ ਲੋਕ ਬਹੁਤ ਖੁਸ਼ ਹੁੰਦੇ ਨੇ ਜੰਗ ਲੱਗੂਗੀ ਜੰਗ ਦਾ ਨੌ ਹੀ ਮਾੜਾ ਲੜਾਈ ਦਾ ਨੌ ਮਾੜਾ ਹੈ ਇਹ ਨਹੀਂ ਹੋਣੀ ਚਾਹੀਦੀ ਪਰ ਜੇ ਲੱਗਦੀ ਆ ਜੰਗ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਇਹ ਭਾਰਤ ਦੇ ਸਾਡਾ ਅਸੀਂ ਆ ਵੀ ਤੁਹਾਡੇ ਨਾਲ ਆ ਪਰ ਅਸਲੀ ਜਿਹੜੀ ਕਾਰਵਾਈ ਆ ਜਿਹੜੀ ਉਹ ਹੋਣੀ ਚਾਹੀਦੀ ਆ ਨਾ ਕਿ ਇੱਕ ਦੂਜੇ ਦੇ ਦੂਸ਼ਣਵਾਦੀ ਜਾਂ ਹੋਰ ਜਦੋਂ ਕਾਰਨਬਾਰੀ ਕਰਨੇ ਫਿਰ ਚੰਗੀ ਤਰ੍ਹਾਂ ਕਰੋ ਅਸੀਂ ਵੀ ਤੁਹਾਡੇ ਨਾਲ ਦਲਮਨ ਸਰਪਾ ਕਰਵਾ ਤੇ ਅਸੀਂ ਕਹਿੰਦੇ ਆ ਵੀ ਜਿਹੜੀ ਪੰਜਾਬ ਦੇ ਲੋਕ ਨੇ ਉਹ ਅਮਨ ਸ਼ਾਂਤੀ ਦੇ ਨਾਲ ਆ ਰਹਿਣ ਅੱਜ ਸਾਨੂੰ ਜਿਹੜਾ ਹੈਗਾ ਕਾਰਵਾਈ ਕਰਕੇ ਦੋਨਾਂ ਦੇਸ਼ਾਂ ਆਪਾਂ ਪੰਜਾਬ ਦੇ ਚੜ੍ਹਦੇ ਪਹਾਲਿਆਂ ਦੇ ਵਿੱਚ ਇੰਤਜ਼ਾਮ ਨੂੰ ਮਾਰਿਆ ਜਾ ਰਿਹਾ ਸਰਕਾਰਾਂ ਗੁਜਰਾਤ ਦੇ ਬਾਹਰ ਤੋਂ ਕਿਉਂ ਨਹੀਂ ਲਾਉਂਦੀਆਂ ਜੰਗ ਉਥੋਂ ਲਾਉਣ ਬਰੇਕ ਵਾਰੀ ਨਹੀਂ ਪੰਜਾਬ ਨੂੰ ਕਿਉਂ ਕਿਹਾ ਜਾਂਦਾ ਪੰਜਾਬ ਦੇ ਬੇਹੱਦ ਜਿਹੜੇ ਹਾਲਾਤ ਨੇ ਉਹਨਾਂ ਨੂੰ ਖਤਮ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਸਰਕਾਰਾਂ ਦੋਨੇ ਪਾਸੋਂ ਮਾਰਨਾ ਚਾਹੁੰਦੀਆਂ ਨੇ ਇਸ ਕਰਕੇ ਜਿਹੜੇ ਲੋਕ ਨੇ ਉਹ ਵੀ ਤਿਆਰ ਪਰ ਤਿਆਰ ਰਹਿਣ ਜੇ ਜੰਗ ਜਾਦੇ ਚੱਲਦੀ ਆ ਸਾਨੂੰ ਵੀ ਤਿਆਰ ਪਰ ਤਿਆਰ ਰਹਿਣਾ ਚਾਹੀਦਾ ਅਸੀਂ ਵੀ ਆਪਣੇ ਭਾਰਤ ਦੇਸ਼ ਵੱਲੋਂ ਅਸੀਂ ਵੀ ਲੜਨ ਨੂੰ ਤਿਆਰ ਆਂ ਸਾਨੂੰ ਵੀ ਦਿਓ ਸਾਰਾ ਕੁਝ ਸਾਨੂੰ ਵੀ ਦਿਓ ਅਸੀਂ ਵੀ ਜੰਗ ਦੇ ਮਤਲਬ ਜਾਵਾਂਗੇ ਦਿਓ ਟੈਂਕ ਤੋਪ ਅਸੀਂ ਵੀ ਲੜਜੋ ਜੰਗ ਦੀ ਗੱਲ ਆ ਜਾਂਦੀ ਆ ਦੇਸ਼ ਦੀ ਗੱਲ ਆ ਜਾਂਦੀ ਆ ਉਹ ਸਾਰਿਆਂ ਨੂੰ ਇੱਕ ਮੁੱਠਾਉਣਾ ਚਾਹੀਦਾ ਅਸੀਂ ਜੰਗ ਨਹੀਂ ਚਾਹੁੰਦੇ ਅਸੀਂ ਅਮਨ ਸ਼ਾਂਤੀ ਚਾਹੁੰਨੇ ਆ ਅਮਨ ਸ਼ਾਂਤੀ ਹੋਣਾ ਅਮਨ ਸ਼ਾਂਤੀ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਰੋਕ ਹੋਣੀ ਚਾਹੀਦੀ ਹੈ ਜਿਹੜੇ ਅਸਲ ਦੋਸ਼ੀ ਨੇ ਉਹਨਾਂ ਦੀ ਤਹਿ ਤੱਕ ਜਾ ਕੇ ਉਹਨਾਂ ਨੂੰ ਮਾਰਨਾ ਚਾਹੀਦਾ ਦੋਸ਼ੀਆਂ ਨੂੰ ਉਹਨਾਂ ਨੂੰ ਤੁਸੀਂ ਬੰਬਾਂ ਨਾਲ ਉਹਨਾਂ ਨੂੰ ਸਿੱਟੋ ਚ ਇਹ ਉਹਨਾਂ ਨੂੰ ਗੋਲੀਆਂ ਮਾਰੋ ਅਸਲ ਦੋਸ਼ੀ ਮਾਰਨੇ ਚਾਹੀਦੇ ਨੇ ਨਾ ਕਿ ਨਿਰਦੋਸ਼ਾਂ ਦਾ ਕਾਤਲ ਸਾਨੂੰ ਬਣਨਾ ਚਾਹੀਦਾ ਜਿਹਨੇ ਸਰਕਾਰ ਅੱਜ ਜਿਹੜੇ ਮਰੇ ਨੇ ਪਾਕਿਸਤਾਨ ਦੇ ਵਿੱਚ ਜਾਂ ਭਾਰਤ ਦੇ ਵਿੱਚ ਉਹਨਾਂ ਨੂੰ ਨੁਕਸਾਨ ਹੋਇਆ ਕਿਸੇ ਲੀਡਰ ਦਾ ਕਿਸੇ ਦਾ ਹੋਰ ਦਾ ਨਹੀਂ ਮੈਂ ਜਿਹੜੇ ਸਾਰੇ ਲੀਡਰ ਚੰਪਲ ਚੰਪਲ ਰੌਲਾ ਪਾਉਂਦੇ ਨੇ ਉਹ ਸਾਰੇ ਮੈਦਾਨ ਦੇ ਵਿੱਚ ਜਾਣ ਆਪਣੇ ਬੱਚਿਆਂ ਨੂੰ ਭੇਜਣ ਫੇਰ ਲੱਗੂ ਪਤਾ ਤੁਹਾਨੂੰ ਵੀ جنگ ਕੀ ਚੀਜ਼ ਹੁੰਦੀ ਆ ਤੁਸੀਂ ਤਾਂ ਬੈਠੇ ਪੁਰਸ਼ਾਂ ਦੇ ਹੁਕਮ ਦੇ ਦੇਣੋ ਜੰਗ ਲੱਗ ਗਈ ਜੰਗ ਲੱਗ ਗਈ ਜੰਗ ਦਾ ਨੋਈ ਮਾਲਾ ਇਸ ਕਰਕੇ ਹੀ ਅਸੀਂ ਕਾਮਯੂਨਿਸਾਬ ਮੋਰਚੇ ਦੇ ਬੈਠੇ ਆ ਸਾਰੀਆਂ ਸੰਗਤਾਂ ਚੜ੍ਹਦੀ ਕਲਾ ਦੇ ਵਿੱਚ ਰਹਿਣ ਤਿਆਰ ਪਰ ਤਿਆਰ ਰਹਿਣ ਹਥਿਆਰ ਬੰਦ ਰਹਿਣ ਜੇ ਕੋਈ ਚੜ੍ਹ ਕੇ ਆਊਗਾ ਚੜ੍ਹ ਕੇ ਆਏ ਨੂੰ ਤੇਗ ਪੱਕੀ ਨਿਮਕੇ ਆਏ ਨੂੰ ਦੇਗ ਪੱਕੀ ਇਹ ਅਸੂਲ ਆ ਜਿਹੜੇ ਅੱਜ ਜੋ ਵੀ ਅੱਜ ਹੋ ਰਿਹਾ ਇਹ ਬਹੁਤ ਵੱਡਾ ਮਾੜਾ ਹੈ ਪਰ ਜੇ ਸਾਡੇ ਉੱਤੇ ਕੋਈ ਚੜ੍ਹ ਕੇ ਆਉਂਦਾ ਫਿਰ ਉਹਦਾ ਜਵਾਬ ਦੇਣਾ ਵੀ ਬਣਦਾ ਅਸੀਂ ਨਾਲ ਆ ਅਸੀਂ ਇੱਥੋਂ ਦੇ ਵਸਿੰਦੇ ਆ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਦਾ ਮਰਨ ਹੋਵੇ ਲੋਕਾਂ ਦਾ ਘਾਣ ਹੋਵੇ ਬੰਬ ਛਿੜ ਛਿੜ ਕੇ ਲੋਕਾਂ ਦਾ ਜਿਹੜੀ ਹੈਗੀ ਆ ਦੋਨੇ ਪਾਸੇ ਤੋਂ ਬਹੁਤ ਨੁਕਸਾਨ ਹੋ ਰਿਹਾ ਹੋਊਗਾ ਜੇ ਵੱਡੇ ਪੱਧਰ ਤੇ ਜੇ ਇਹ ਜੰਗ ਫੇਰ ਹੋਰ ਵਿਸ਼ਾਲ ਵੱਡਾ ਰੂਪ ਲੈ ਲੈਂਦੀ ਆ ਫਿਰ ਬਹੁਤ ਵੱਡਾ ਨੁਕਸਾਨ ਆ ਲੋਕਾਂ ਦਾ ਨੁਕਸਾਨ ਆ ਨਾ ਕਿ ਜਿਹੜੇ ਸਰਕਾਰ ਦੇ ਨੁਮਾਇੰਦੇ ਬੈਠੇ ਨੇ ਉਥੇ ਸਰਕਾਰੀ ਕੁਰਸੀਆਂ ਤੇ ਉਹ ਤਾਂ ਬਸ ਜਦੋਂ ਕੋਈ ਕਾਰਵਾਤੀ ਹੁੰਦੀ ਆ ਥਪਤ ਪਾ ਦਿੰਦੇ ਨੇ ਮੇਜ਼ਾਂ ਨੂੰ ਦੇਖੋ ਸ਼ਿਮਰੌਂਦ ਰਿਆਂ ਅਸੀਂ ਅੱਜ ਆ ਕਰਦਾ ਆ ਕਰਦਾ ਜਿਹੜਾ ਉਹਨਾਂ ਕੋਲ ਵੀ ਬਹੁਤ ਗੁੱਸਾ ਹੋਰ ਵੀ ਦੇਸ ਆਉਣ ਗੇਸ ਲੜਾਈ ਦੇ ਵਿੱਚ ਇਸ ਕਰਕੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਤੁਹਾਡੇ ਨਾਲ ਆ ਪਰ ਉਹ ਨਿਰਦੋਸ਼ ਲੋਕ ਨਾ ਇਹਦੇ ਵਿੱਚ ਮਾਰੀ ਜਾਣ ਪਾਵਰ ਕਾਨੂੰਨ ਨਾ ਬਣਾਓ ਜਿਹੜੇ ਅ ਅੱਤਵਾਦੀ ਨੇ ਜਿਨ੍ਹਾਂ ਨੇ ਇਹੋ ਕੰਮ ਕਾਰਵਾਈਆਂ ਕੀਤੀਆਂ ਨੇ ਉਹਨਾਂ ਦਾ ਨਿਸ਼ਾਨਾ ਉਹਨਾਂ ਨੂੰ ਬਣਾਉਣਾ ਚਾਹੀਦਾ ਉਹਨਾਂ ਉੱਤੇ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਉਹਨਾਂ ਨੂੰ ਬੇਸ਼ੱਕ ਮਾਰਿਆ ਜਾਵੇ ਤੇ ਜਿਹੜੇ ਕਾਰਵਾਈਆਂ ਕਰਦੇ ਨੇ ਉਹ ਅੱਤ ਚੱਕੀ ਹੋਈ ਆ ਹੁਣ ਮੈਂ ਪੁੱਛਣਾ ਚਾਹੁੰਦਾ ਜਿਹੜੇ ਕੋਦੀ ਮੀਡੀਆ ਸਾਨੂੰ ਅੱਤਵਾਦੀ ਅੱਤਵਾਦੀ ਖਾਲਸਤਾਨੀ ਖਾਲਸਤਾਨੀ ਕਰਦੇ ਸੀ ਅੱਜ ਕਿਵੇਂ ਸਿੱਖ ਤੋਂ ਵੱਧ ਆਉਂਦੇ ਨੇ ਅੱਜ ਤੁਸੀਂ ਕਿਵੇਂ ਸਿੱਖਾਂ ਦੇ ਸੋਇਲੇ ਗਾਉਨੇ ਹੋ ਵੀ ਸਿੱਖ ਜੰਗ ਦੇ ਵਿੱਚ ਮੂਰੇ ਹੋ ਕੇ ਲੜਨ ਪਤਾ ਪੂਰੇ ਬਲਡ ਨੂੰ ਪਤਾ ਗੋਦੀ ਮੀਡੀਆ ਨੂੰ ਨਹੀਂ ਪੂਰੇ ਬਲਡ ਨੂੰ ਪਤਾ ਸਿੱਖਾਂ ਦੀ ਤਾਕਤ ਦਾ ਵੀ ਜਿੱਥੇ ਸਿੱਖ ਖੜ੍ਹ ਗਏ ਵੀ ਸਿੱਖ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ ਜਦੋਂ ਸਿੱਖਾਂ ਵੱਲੋਂ ਇਹ ਲੜਾਈ ਜਿਹੜੀ ਜੰਗ ਦੇ ਵਿੱਚ ਮੈਦਾਨ ਜਾਣ ਜਾਊਗਾ ਸਿੱਖ ਪਲਟਣਾ ਜੋ ਜਾਣ ਗਿਆ ਕਦੇ ਵੀ ਉਹ ਜਿਹੜਾ ਬਾਪਸ ਹਾਰ ਕੇ ਨਹੀਂ ਹੁੰਦਾ ਜਿੱਤ ਕੇ ਆਉਂਦੇ ਜਿੱਤੇ ਦੇ ਢੰਡੀ ਗੱਡੇ ਜਾਂਦੇ ਨੇ ਸਿੱਖਾਂ ਦੇ ਵੱਲੋਂ ਜਿਹੜੇ ਹੌਸਲੇ ਬੁਲੰਦ ਦੇ ਨਾਲ ਲੜਾਈ ਲੜੀ ਜਾਂਦੀ ਆ ਅੱਜ ਸਿੱਖਾਂ ਦੇ ਸੋਹੇਲੇ ਗਾਏ ਜਾ ਰਹੇ ਨੇ ਸਿੱਖਾਂ ਨੂੰ ਕਿਹਾ ਜਾ ਰਿਹਾ ਬਹੁਤ ਚੰਗੇ ਕਿਉਂਕਿ ਇਹਨਾਂ ਨੇ ਹੁਣ ਵਰਤਨਾ ਸਿੱਖਾਂ ਨੂੰ ਸਾਨੂੰ ਵਰਤ ਰਹੇ ਨੇ ਸਾਡੇ ਜਿਹੜੇ ਹੱਕ ਨੇ ਉਹ ਸਰਕਾਰ ਦੇਵੇ ਮੋਰਚਾ ਕੌਮੀ ਇਨਸਾਫ ਮੋਰਚਾ ਜੰਦੀਗੜ 7 ਜਨਵਰੀ 2023 ਤੋਂ ਲਗਾਤਾਰ ਚੱਲਿਆ ਆ 22-23 ਮਹੀਨੇ ਹੋ ਗਏ ਮੋਰਚਾ ਚੱਲਦਿਆਂ ਨੂੰ ਜਿਹੜਾ ਹੁਣ ਭਾਰਤ ਤੇ ਪਾਕਿਸਤਾਨ ਦਾ